ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਅੱਗੇ ਵੀ Akali fula Singh ji ਦੇ ਜੀਵਨ ਬਾਰੇ ਸਰਵਣ ਕਰ ਚੁੱਕੇ ਹਾਂ। ਸੋ ਆਓ ਅੱਜ ਅੱਗੇ ਦਾ ਇਤਿਹਾਸ ਸਰਵਣ ਕਰੀਏ। ਸੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ Akali fula Singh ji ਦਾ ਜੋ ਕੱਦ ਸੀ, ਉਹ ਕਾਫੀ ਉੱਚਾ ਹੋ ਚੁੱਕਾ ਸੀ। ਸੋ ਜਦੋਂ ਮਹਾਰਾਜਾ ਰਣਜੀਤ ਸਿੰਘ ਅਤੇ ਮਿਸਲ ਭੰਗੀਆਂ ਦੇ ਵਿਚਕਾਰ Akali fula Singh ji ਨੇ ਸੰਧੀ ਕਰਵਾਈ, ਉਸ ਤੋਂ ਤਾਂ ਆਪ ਜੀ ਦਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਨਿਗਾਹ ਦੇ ਵਿੱਚ ਸਤਿਕਾਰ ਬਹੁਤ ਵੱਧ ਗਿਆ। ਸੋ ਇਸੇ ਤਰ੍ਹਾਂ ਸੰਨ ਅਠਾਰਾਂ ਸੌ ਸੱਤ ਈਸਵੀ ਦੇ ਆਰੰਭ ਵਿੱਚ ਕੁਤਬਦੀਨ ਖਾਨ ਪਠਾਨ ਹਾਕਮ ਕਸੂਰ ਦੇ ਇਲਾਕੇ ਵਿੱਚ ਖਾਲਸਾ ਰਾਜ ਵਿਰੁੱਧ ਫੌਜੀ ਤਿਆਰੀਆਂ ਅਤੇ ਉੱਥੋਂ ਦੇ ਵਸਨੀਕ ਖਾਲਸੇ 'ਤੇ ਜ਼ੁਲਮ ਦੀਆਂ ਨਿੱਤ ਰਿਪੋਰਟਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਪਹੁੰਚਦੀਆਂ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਕੀਰ ਅਜੀਜ਼ੁਦੀਨ ਆਦਿ ਨੂੰ ਏਲਚੀ ਭਾਵ ਵਕੀਲ ਥਾਪ ਕੇ ਕਸੂਰ ਭੇਜਿਆ ਕਿ ਕੁਤਬਦੀਨ ਨੂੰ ਆਪਣੇ ਕੀਤੇ ਅਹਿਦਨਾਮੇ ਅਨੁਸਾਰ ਰਹਿਣ ਤੇ ਸਿੱਖਾਂ ਅਤੇ ਪਰਜਾ ਪਰ ਅੱਤਿਆਚਾਰ ਨੂੰ ਰੋਕੇ। ਪਰ ਇਹ ਪਠਾਨ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਮੰਨਣ ਦੀ ਬਜਾਏ ਉਲਟਾ ਫਕੀਰ ਅਜੀਜ਼ੁਦੀਨ 'ਤੇ ਹੀ ਲੋਹਾ ਲਾਖਾ ਹੋਣ ਲੱਗ ਪਿਆ ਤੇ ਆਖਣ ਲੱਗਾ ਕਿ ਤੂੰ ਪੈਗੰਬਰ ਦਾ ਉਮਤੀ ਹੋ ਕੇ ਸਿੱਖਾਂ ਦੀ ਨੌਕਰੀ ਕਰਦਾ ਹੈ ਤੇ ਸਾਨੂੰ ਇਸਲਾਮ ਦੇ ਪ੍ਰਚਾਰ ਤੋਂ ਰੋਕਦਾ ਹੈ। ਇਹ ਕੰਮ ਮੋਮਨਾਂ ਦਾ ਮੋਮਨਾਂ ਦਾ ਨਹੀਂ, ਕਾਫਰਾਂ ਦਾ ਹੈ। ਉਸ ਨੇ ਫਕੀਰ ਅਜੀਜ਼ੁਦੀਨ ਏਲਚੀ ਨੂੰ ਕਾਫੀ ਗੱਲਾਂ ਕੀਤੀਆਂ, ਕਾਫੀ ਤਾਅਨੇ ਮਿਹਣੇ ਮਾਰੇ ਤੇ ਇਹ ਫਕੀਰ ਅਜੀਜ਼ੁਦੀਨ ਸਭ ਸੁਣਦਾ ਰਿਹਾ ਤੇ ਇਹ ਸਭ ਸੁਣ ਕੇ ਲਾਹੌਰ ਜਦੋਂ ਫਕੀਰ ਅਜੀਜ਼ੁਦੀਨ ਲਾਹੌਰ ਪੁੱਜਾ ਤਾਂ ਇਹਨੇ ਸਾਰੀ ਗੱਲ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੱਸ ਦਿੱਤੀ।
ਤੇ ਜਦੋਂ ਇਹ ਗੱਲ ਉਸ ਫਕੀਰ ਅਜੀਜ਼ੁਦੀਨ ਨੇ ਮਹਾਰਾਜ ਜੀ ਨੂੰ ਦੱਸੀ ਤਾਂ ਮਹਾਰਾਜ ਵੀਰ ਰਸ ਦੇ ਨਾਲ ਲੋਹੇ ਲਾਖੇ ਹੋ ਗਏ ਤੇ ਉਸੇ ਸਮੇਂ ਹੀ ਕਹਿਣ ਲੱਗੇ, ਆਪਾਂ ਕਸੂਰ ਤੇ ਚੜ੍ਹਾਈ ਕਰਨੀ ਹੈ ਤੇ ਹੁਣ ਤੋਂ ਹੀ ਸਾਰੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ ਜਾਣ। ਤੇ ਜਦੋਂ ਇੱਧਰ ਲੜਾਈ ਜੰਗ ਦੀਆਂ ਤਿਆਰੀਆਂ ਸ਼ੁਰੂ ਹੋਈਆਂ ਤੇ ਜਦੋਂ ਇਸ ਗੱਲ ਦਾ ਪਤਾ ਕੁਤਬਦੀਨ ਪਠਾਨ ਨੂੰ ਲੱਗਾ, ਤਾਂ ਉਸਨੇ ਵੀ ਦੂਰ ਦੂਰ ਤੋਂ ਜਿਹਾਦੀ ਪਠਾਣਾਂ ਨੂੰ ਇਕੱਠਾ ਕਰਕੇ ਲਾਗੇ ਦੇ ਸਾਰੇ ਨਿੱਕੇ ਵੱਡੇ ਕਿਲ੍ਹਿਆਂ ਦੀ ਪਕਿਆਈ ਕਰਕੇ ਉਸ ਨੂੰ ਖਾਣੇ ਦਾਣੇ ਦੇ ਨਾਲ ਭਰਪੂਰ ਕਰ ਲਿਆ। ਇੱਧਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਦ ਇਹਨਾਂ ਸਾਰੀਆਂ ਤਿਆਰੀਆਂ ਦਾ ਪਤਾ ਲੱਗਾ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਆਪਣੀਆਂ ਲਾਗੋਂ ਛਾਗੋਂ ਸਾਰੀਆਂ ਛਾਉਣੀਆਂ ਤੋਂ ਹੋਰ ਫੌਜਾਂ ਇਕੱਤਰ ਕਰਵਾ ਕਰਵਾ ਲਈਆਂ, ਕਿਉਂਕਿ ਆਪ ਮਹਾਰਾਜਾ ਰਣਜੀਤ ਸਿੰਘ ਜੀ ਅਕਾਲੀ ਫੂਲਾ ਸਿੰਘ ਦੀ ਵੀਰਤਾ ਤੇ ਦ੍ਰਿੜਤਾ ਬਾਰੇ ਜਾਣਦੇ ਸਨ। ਇਸੇ ਕਰਕੇ ਮਹਾਰਾਜਾ ਸਾਹਿਬ ਜੀ ਨੇ ਮਦਦ ਲਈ ਅਕਾਲੀ ਜੀ ਨੂੰ ਵੀ ਆਪਣੇ ਨੂੰ ਵੀ ਆਪਣੇ ਕੋਲ ਲਾਹੌਰ ਮੰਗਵਾ ਲਿਆ। ਫਰਵਰੀ ਅਠਾਰਾਂ ਸੌ ਸੱਤ ਈਸਵੀ ਨੂੰ ਇਸ ਖਾਲਸਾਈ ਦਲ ਨੇ ਕਸੂਰ ਨੂੰ ਜਾ ਘੇਰਿਆ। ਸ਼ਹਿਰ ਦੇ ਬਾਹਰ ਵੀ ਦੋ ਲੜਾਈਆਂ ਬੜੀਆਂ ਵੱਡੀਆਂ ਤੇ ਤਕੜੀਆਂ ਹੋਈਆਂ, ਜਿਨ੍ਹਾਂ ਦੋਹਾਂ ਵਿੱਚ ਸਿੰਘਾਂ ਦੀ ਫਤਿਹ ਰਹੀ। ਇੱਧਰ ਕੁਤਬਦੀਨ ਆਪਣਾ ਕੋਈ ਬਚਾਊ ਮੈਦਾਨੀ ਲੜਾਈ ਵਿੱਚ ਨਾ ਦੇਖ ਕੇ ਸਣੇ ਫੌਜ ਕਿਲ੍ਹੇ ਵਿੱਚ ਜਾ ਬੈਠਾ ਡਰਦਾ ਮਾਰਾ ਹੀ, ਤੇ ਖਾਲਸੇ ਨੇ ਕਿਲ੍ਹੇ ਦਾ ਘੇਰਾ ਘੱਤ ਦਿੱਤਾ ਤੇ ਤੋਪਾਂ ਬੀੜ ਕੇ ਲੱਗੇ ਗੋਲੇ ਵਰਸਾਉਣ। ਅੱਗਿਓਂ ਕੁਤਬਦੀਨ ਵੀ ਕਾਫੀ ਜੋਸ਼ ਦੇ ਨਾਲ ਲੜਿਆ ਤੇ ਕਾਫੀ ਦਿਨ ਕਿਲ੍ਹੇ ਨੂੰ ਬਚਾਈ ਰੱਖਿਆ। ਬਾਹਰੋਂ ਖਾਲਸੇ ਨੇ ਜਦ ਲੜਾਈ ਨੂੰ ਲਮਕਦਾ ਡਿੱਠਾ ਤਾਂ ਇੱਕ ਦਿਨ ਰਾਤੋਂ ਰਾਤ ਕਿਲ੍ਹੇ ਦੀ ਦੀਵਾਰਾਂ ਹੇਠ ਸੁਰੰਗਾਂ ਲਗਾ ਕੇ ਉਹਨਾਂ ਵਿੱਚ ਬਰੂਦ ਭਰ ਦਿੱਤਾ ਤੇ ਦਿਨ ਚੜ੍ਹਨ ਤੋਂ ਪਹਿਲੇ ਪਹਿਲੇ ਹੀ ਤੋੜੇ ਦਾਗ ਦਿੱਤੇ, ਭਾਵ ਗੋਲੇ ਸੁੱਟ ਦਿੱਤੇ। ਸੁਰੰਗਾਂ ਵਿੱਚ ਬਰੂਦ ਦਾ ਉੱਡਦਿਆਂ ਸਾਰ ਹੀ ਕਿਲ੍ਹੇ ਦੀ ਲਹਿੰਦੀ ਬਾਹੀ ਧਰਤੀ ਹੇਠਾਂ ਵਿਛ ਗਈ। ਬਸ ਫਿਰ ਕੀ ਸੀ, ਉੱਪਰੋਂ ਉਸੇ ਵਕਤ ਹੀ ਖਾਲਸੇ ਨੇ ਹੱਲਾ ਕਰ ਦਿੱਤਾ। ਅੱਖਾਂ ਦੀ ਫੋਰ ਵਿੱਚ ਖਾਲਸੇ ਦਾ ਦਲ ਕਿਲ੍ਹੇ ਵਿੱਚ ਜਾ ਵੜਿਆ। ਕਿਲ੍ਹੇ ਵਿੱਚ ਗਾਜ਼ੀ ਖਾਂ ਨੇ ਖੂਬ ਤਲਵਾਰ ਚਲਾਈ, ਪਰ ਸਿੰਘਾਂ ਨੇ
ਸਿੰਘਾਂ ਨੇ ਉਹਦੀ ਪੇਸ਼ ਨਾ ਚੱਲਣ ਦਿੱਤੀ ਤੇ ਏਕੜ ਬਹੁਤ ਛੇਤੀ ਸਾਰੇ ਕਿਲ੍ਹੇ 'ਤੇ ਮਹਾਰਾਜਾ ਦੀ ਫੌਜ ਦਾ ਕਬਜ਼ਾ ਹੋ ਗਿਆ ਤੇ ਕੁਤਬਦੀਨ ਨੱਸਦਾ ਹੋਇਆ ਫੜਿਆ ਗਿਆ ਤੇ ਜਦੋਂ ਮਹਾਰਾਜਾ ਸਾਹਿਬ ਜੀ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਆਪਣੀ ਅਧੀਨਗੀ ਉਸਨੇ ਸਵੀਕਾਰ ਕਰ ਲਈ ਤੇ ਮਹਾਰਾਜਾ ਸਾਹਿਬ ਤੋਂ ਜਾਨ ਬਖਸ਼ਣ ਲਈ ਮਿੰਨਤਾਂ ਤਰਲੇ ਕਰਨ ਲੱਗਾ। ਤਾਂ ਮਹਾਰਾਜਾ ਸਾਹਿਬ ਜੀ ਨੇ ਉਸਦੇ ਮਿੰਨਤੇ ਤਰਲੇ ਵੇਖਦਿਆਂ ਉਸਦੀ ਗੁਨਾਹ ਬਖਸ਼ ਦਿੱਤੇ ਤੇ ਉਸ ਨੂੰ ਸਤਲੁਜ ਦੇ ਪਾਰ ਗੁਜ਼ਾਰੇ ਲਈ ਕੁਝ ਜ਼ਮੀਨ ਦੇ ਦਿੱਤੀ। ਸੋ ਇਸ ਜੰਗ ਵਿੱਚ ਅਕਾਲੀ ਸਾਹਿਬ ਜੀ ਦੀ ਫੂਲਾ ਸਿੰਘ ਜੀ ਦੀ ਬਹਾਦਰੀ ਨੇ ਤਾਂ ਮਹਾਰਾਜ ਸਾਹਿਬ ਜੀ ਦੇ ਦਿਲ ਵਿੱਚ ਉਹ ਕਦਰ ਪੈਦਾ ਕਰ ਦਿੱਤੀ ਜੋ ਅੱਗੇ ਨੂੰ ਸਾਰੀ ਉਮਰ ਉਹਦੇ ਮਨ ਦੇ ਵਿੱਚ ਵੱਧਦੀ ਹੀ ਗਈ। ਇਸ ਤੋਂ ਬਾਅਦ ਜਦੋਂ ਕੋਈ ਕਠਨ ਤੋਂ ਕਠਨ ਲੜਾਈ ਪੇਸ਼ ਆਉਂਦੀ ਰਹੀ, ਉਹਦੀ ਫਤਿਹ ਦਾ ਸਿਹਰਾ ਸਦਾ ਹੀ ਅਕਾਲੀ ਫੂਲਾ ਸਿੰਘ ਜੀ ਦੇ ਸਿਰ 'ਤੇ ਰਿਹਾ। ਸੋ ਜਿਸ ਦਾ ਜ਼ਿਕਰ ਆਪਾਂ ਆਉਣ ਵਾਲੇ ਵੀਡੀਓ ਦੇ ਵਿੱਚ ਕਰਾਂਗੇ। ਸੋ ਇੱਥੇ ਹੀ ਆਪਾਂ ਅੱਜ ਦੀ ਵੀਡੀਓ ਸਮਾਪਤ ਕਰੀਏ। ਸੋ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਬੜੀ ਮਿਹਨਤ ਦੇ ਨਾਲ ਵੀਡੀਓ ਤਿਆਰ ਹੁੰਦੀ ਹੈ, ਸੋ ਆਪ ਜੀ ਕਿਰਪਾ ਕਰਕੇ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਵੀਰਾਂ ਨੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ
ਜ਼ਰੂਰ ਕਰ ਲਿਓ। ਸੋ ਆਪਣੇ ਹੋਰ ਵੀ ਅੱਗੇ ਸਾਥੀਆਂ ਨੂੰ ਦੱਸੋ ਕਿ ਭਾਈ ਚੈਨਲ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅਕਾਲੀ ਫੂਲਾ ਸਿੰਘ ਜੀ ਦਾ ਇਤਿਹਾਸ ਘਰ ਘਰ ਪਹੁੰਚ ਸਕੇ, ਉਸ ਦੀ ਜੀਵਨੀ ਬਾਰੇ
ਜਾਣ ਸਕਣ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਬਖਸ਼ਣ ਯੋਗ ਹੈ। ਸੋ ਇੱਥੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।